ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਧਾਨ Sunil Jakhar ਨੇ ਇੱਕ ਵਾਰ ਫਿਰ ਦੁਹਰਾਇਆ ਕਿ ਪੰਜਾਬੀਅਤ ਦੀ ਖਾਤਰ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅਤੇ BJP ਦਾ ਗੱਠਜੋੜ ਹੋਣਾ ਬੜਾ ਜ਼ਰੂਰੀ ਆ। ਜਿੱਥੇ ਉਹਨਾਂ ਗੱਠਜੋੜ ਦੀ ਵਕਾਲਤ ਕੀਤੀ, ਉੱਥੇ ਉਹਨਾਂ ਕਿਹਾ ਕਿ ਪੰਜਾਬ ਵਾਸਤੇ ਕਾਂਗਰਸ ਪਾਰਟੀ ਖਤਰਨਾਕ ਹੈ। ਅਸਲ ਦੇ ਵਿੱਚ ਇੱਕ ਇੰਟਰਵਿਊ ਦੇ ਦੌਰਾਨ Sunil Jakhar ਉਹਨਾਂ ਨੇ ਵਕਾਲਤ ਕੀਤੀ ਹੈ ਕਿ ਮੁੜ ਤੋਂ ਜਿਹੜੇ ਆ ਗੱਠਜੋੜ ਦੀ ਬੜੀ ਜ਼ਰੂਰਤ ਆ, ਕਿਉਂਕਿ ਸੂਬੇ ਅੰਦਰ 1996 ਵਰਗੇ ਹਾਲਾਤ ਬਣਦੇ ਜਾ ਰਹੇ ਨੇ ਤੇ ਦੋਨੇ ਪਾਰਟੀਆਂ ਅਗਰ ਇਕੱਠੀਆਂ ਹੋ ਜਾਣ ਤਾਂ ਪੰਜਾਬ ਵਾਸਤੇ ਚੰਗੀ ਗੱਲ ਆ। ਇੱਕ ਲੰਮੀ ਚੌੜੀ ਇੰਟਰਵਿਊ ਦੇ ਦੌਰਾਨ Sunil Jakhar ਉਹਨਾਂ ਵਕਾਲਤ ਕਰਦੇ ਕਿਹਾ ਕਿ ਪੰਜਾਬ ਵਾਸਤੇ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਹੋਣਾ ਜ਼ਰੂਰੀ ਹੈ। ਇੱਕ ਅਖਬਾਰ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਉਹਨਾਂ ਕਿਹਾ ਕਿ ਅਗਰ ਗੱਠਜੋੜ ਹੋ ਜਾਂਦਾ ਤੇ ਫਿਰ ਬਹੁਤ ਵਧੀਆ ਗੱਲ ਹੈ, ਕਿਉਂਕਿ ਹੁਣ ਸੂਬੇ ਵਿੱਚ ਇੱਕ ਵਾਰ ਫਿਰ ਅਜਿਹੇ ਹਾਲਾਤ ਬਣ ਰਹੇ ਨੇ ਜੋ 1996 ਵਿੱਚ ਸੀ। ਉਹਨਾਂ ਕਿਹਾ ਕਿ ਅਜਿਹੀਆਂ ਤਾਕਤਾਂ ਜਿਹੜੀਆਂ ਨੇ ਉਹਨਾਂ ਨੂੰ ਠੱਲ ਪਾਉਣ ਵਾਸਤੇ, ਸੂਬੇ ਦੀ ਅਮਨ ਸ਼ਾਂਤੀ ਵਾਸਤੇ ਜਿਹੜਾ ਵਾ ਗੱਠਜੋੜ ਜ਼ਰੂਰੀ ਹੈ ਤੇ ਅੱਜ ਉਹ ਜ਼ਰੂਰਤ ਹੈ ਜਦੋਂ 1996 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੇ ਵਿਚਕਾਰ ਗੱਠਜੋੜ ਹੋਇਆ ਸੀ। Sunil Jakhar ਨੇ ਕਿਹਾ ਕਿ ਪਾਰਟੀ ਨੂੰ ਪੰਜਾਬ ਦੇ ਵਿੱਚ ਸਿਰਫ ਚੋਣ ਜਿੱਤਣ ਦੇ ਲਈ ਨਹੀਂ, ਸਗੋਂ ਪੰਜਾਬੀਆਂ ਦਾ ਭਰੋਸਾ ਜਿੱਤਣਾ ਵੀ ਚਾਹੀਦਾ। ਪੰਜਾਬ ਸਿਰਫ ਇੱਕ ਜ਼ਮੀਨ ਦਾ ਟੁਕੜਾ ਹੀ ਨਹੀਂ, ਬਲਕਿ ਇੱਥੋਂ ਦੇ ਲੋਕ ਆਪਣੇ ਸਨਮਾਨ ਅਤੇ ਸੱਭਿਆਚਾਰ ਨੂੰ ਮਹੱਤਵ ਦਿੰਦੇ ਨੇ। ਪੱਗ ਅਤੇ ਦਸਤਾਰ ਸਿਰਫ ਇੱਕ ਪਹਿਰਾਵਾ ਨਹੀਂ ਹੈ, ਬਲਕਿ ਇਹ ਪੰਜਾਬੀਆਂ ਦੀ ਇੱਕ ਆਤਮ ਸਨਮਾਨ ਦਾ ਪ੍ਰਤੀਕ ਹੈ। ਉਹਨਾਂ ਕਿਹਾ ਕਿ ਪੰਜਾਬ ਦਾ ਆਤਮ ਸਨਮਾਨ ਅਤੇ ਵਿਰੋਧ ਦਾ ਜਿਹੜਾ ਸੁਭਾਅ ਆ, ਉਹ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਉਸ ਲੈਸਨ ਦੇ ਨਾਲ ਜੁੜਿਆ ਹੋਇਆ, ਜਿਸ ਵਿੱਚ ਉਹਨਾਂ ਨੇ ਅਨਿਆਏ ਅਤੇ ਜ਼ੁਲਮ ਦੇ ਖਿਲਾਫ ਖੜੇ ਹੋਣ ਦੀ ਗੱਲ ਆਖੀ ਸੀ। ਉਹਨਾਂ ਕਿ ਭਾਵੇਂ ਭਾਰਤੀ ਜਨਤਾ ਪਾਰਟੀ ਨੇ ਅਤੀਤ ਦੇ ਵਿੱਚ ਪੰਜਾਬ ਦੇ ਨਾਲ ਕੁਝ ਅਜਿਹਾ ਗਲਤ ਨਹੀਂ ਕੀਤਾ, ਲੇਕਿਨ ਅੱਜ ਕੇਂਦਰ ਵਿੱਚ ਸੱਤਾ ਹੋਣ ਦੇ ਕਾਰਨ ਪੰਜਾਬ ਦੇ ਲੋਕਾਂ ਦੀ ਨਾਰਾਜ਼ਗੀ ਦਾ ਭਾਰਤੀ ਜਨਤਾ ਪਾਰਟੀ ਨੂੰ ਸਾਹਮਣਾ ਕਰਨਾ ਪੈ ਰਿਹਾ। Sunil Jakhar ਨੇ ਵੀ ਦੋਸ਼ ਲਗਾਇਆ ਕਿ ਚੰਡੀਗੜ੍ਹ ਅਤੇ ਕੇਂਦਰ ਸਰਕਾਰ ਨਾਲ ਜੁੜੇ ਕੁਝ ਪ੍ਰਸ਼ਾਸਨਿਕ ਫੈਸਲਿਆਂ ਕਰਕੇ ਗਹਿਰੀ ਅਤੇ ਸਥਾਈ ਵਿਵਸਥਾ, ਯਾਨੀ ਨੌਕਰਸ਼ਾਹ ਦਾ ਜਾਂ ਅਫਸਰਸ਼ਾਹੀ ਜਾਂ ਆਲਾ ਅਧਿਕਾਰੀਆਂ ਦੀ ਦਖਲਅੰਦਾਜ਼ੀ ਹੈ, ਜਿਸ ਨਾਲ ਪੰਜਾਬ ਨੂੰ ਨੁਕਸਾਨ ਹੋਇਆ। ਉਹਨਾਂ ਕਿਹਾ ਕਿ ਚੰਡੀਗੜ੍ਹ ਵਿੱਚ ਪੰਜਾਬ ਅਤੇ ਹਰਿਆਣਾ ਦੇ ਅਧਿਕਾਰੀਆਂ ਦੇ 60-40 ਅਨੁਪਾਤ ਦੇ ਨਾਲ ਛੇੜਛਾੜ, ਡਿਊਟੀ ਸਲਾਹਕਾਰ ਦੀ ਜਗ੍ਹਾ ਮੁੱਖ ਸਕੱਤਰ ਦੀ ਨਿਯੁਕਤੀ ਅਤੇ ਭਾਖੜਾ ਬਿਆਸ ਪ੍ਰਬੰਧਨ ਬੋਰਡ ਦੇ ਅਹੁਦਿਆਂ ਤੇ ਪੰਜਾਬ ਦੀ ਬਜਾਏ ਦੂਸਰੇ ਸੂਬਿਆਂ ਨੂੰ ਪਹਿਲ ਦੇਣੀ, ਇਹ ਸਾਰੀਆਂ ਅਜਿਹੀਆਂ ਗੱਲਾਂ ਨੇ ਜਿਸ ਨਾਲ ਪੰਜਾਬੀ ਸੈਂਟਰ ਤੋਂ ਨਾਰਾਜ਼ ਨੇ। ਉਹਨਾਂ ਦੱਸਿਆ ਕਿ 2022 ਦੀਆਂ ਵਿਧਾਨ ਸਭਾ ਚੋਣਾਂ ਵਿੱਚ BJP ਨੂੰ 6.6% ਦੀ ਵੋਟ ਮਿਲੇ ਸੀ, ਜੋ ਕਿ 2024 ਵਿੱਚ ਵੱਧ ਕੇ 18.56% ਹੋ ਗਏ ਨੇ। ਉਹਨਾਂ ਨੇ ਕਾਂਗਰਸ ਪਾਰਟੀ ਤੇ ਵੀ ਦੋਸ਼ ਲਗਾਉਂਦੇ ਹੋਏ ਕਿਹਾ ਕਿ ਉਹ ਧਰਮ ਦੇ ਨਾਮ ਤੇ ਕਾਂਗਰਸ ਪਾਰਟੀ ਵੰਡਦੀ ਹੈ, ਜਦਕਿ BJP ਦੀ ਸਭ ਤੋਂ ਵੱਡੀ ਚੁਣੌਤੀ ਹੈ। ਜਾਖੜ ਨੇ ਕਿਹਾ ਕਿ ਜਦੋਂ 2021 ਵਿੱਚ ਕੈਪਟਨ ਅਮਰਿੰਦਰ ਸਿੰਘ ਦਾ ਅਸਤੀਫਾ ਲਿਆ ਗਿਆ ਸੀ, ਉਦੋਂ ਕਾਂਗਰਸ ਨੇ ਸਿਰਫ ਇਸ ਲਈ ਸੁਨੀਲ ਜਾਖੜ ਨੂੰ ਮੁੱਖ ਮੰਤਰੀ ਨਹੀਂ ਬਣਾਇਆ ਕਿਉਂਕਿ ਉਹ ਹਿੰਦੂ ਸੀ। ਉਹਨਾਂ ਕਿਹਾ ਕਿ ਪੰਜਾਬ ਨੂੰ ਧਰਮ ਦੀ ਨਜ਼ਰ ਦੇ ਨਾਲ ਦੇਖਣਾ ਸਰਾਸਰ ਗਲਤ ਹੈ। ਪੰਜਾਬੀਅਤ ਮਤਲਬ ਧਰਮ ਨਿਰਪੇਖ ਅਤੇ ਮਸਲਾ ਇਹ ਹੈ ਤੇ ਜਿਸ ਨੂੰ ਕਾਂਗਰਸ ਨੇ ਸਮਝਣ ਵਿੱਚ ਕਾਂਗਰਸ ਪਾਰਟੀ ਬੁਰੀ ਤਰ੍ਹਾਂ ਨਾਕਾਮ ਰਹੀ ਹੈ। ਉਹਨਾਂ ਨੇ ਕਾਂਗਰਸ ਪਾਰਟੀ ਨੂੰ ਪੰਜਾਬ ਦੇ ਲਈ ਸਭ ਤੋਂ ਵੱਡਾ ਖਤਰਾ ਦੱਸਿਆ। ਸੁਨੀਲ ਜਾਖੜ ਨੇ ਕਿਹਾ ਕਿ ਪੰਜਾਬ ਨੂੰ ਅੱਜ ਕੇਂਦਰ ਸਰਕਾਰ ਦੇ ਸਹਿਯੋਗ ਦੀ ਜ਼ਰੂਰਤ ਹੈ, ਪਰ ਉਹ ਮਦਦ, ਸਨਮਾਨ ਅਤੇ ਆਤਮ ਵਿਸ਼ਵਾਸ ਦੇ ਨਾਲ ਹੋਣੀ ਚਾਹੀਦੀ ਹੈ। ਉਹਨਾਂ ਕਿਹਾ ਕਿ BJP ਨੂੰ ਸਿੱਖ ਪਰੰਪਰਾ ਦੇ ਮੂਲ ਸਿਧਾਂਤ ਸੇਵਾ, ਸਨਮਾਨ ਅਤੇ ਇਮਾਨਦਾਰੀ ਦੇ ਆਧਾਰ ਤੇ ਪੰਜਾਬ ਦੇ ਨਾਲ ਦੁਬਾਰਾ ਰਿਸ਼ਤਾ ਬਣਾਉਣਾ ਹੋਏਗਾ। ਪੰਜਾਬ ਸਨਮਾਨ ਅਤੇ ਪਛਾਣ ਚਾਹੁੰਦਾ ਹੈ, ਨਾ ਕਿ ਸਿਰਫ ਮੁਆਵਜ਼ਾ ਜਾਂ ਸਿਆਸੀ ਲਾਭ। ਹਾਲਾਂਕਿ ਸੁਨੀਲ ਜਾਖੜ ਨੇ ਕਿਹਾ ਕਿ ਗੱਠਜੋੜ ਜ਼ਰੂਰੀ ਹੋਣਾ ਚਾਹੀਦਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ। ਹੁਣ ਸਵਾਲ ਹੈ ਕਿ ਇਸ ਸਮੇਂ ਸ਼੍ਰੋਮਣੀ ਅਕਾਲੀ ਦਲ ਕਿਹੜਾ, ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ ਜਾਂ ਫਿਰ ਦੂਸਰੇ ਅਕਾਲੀ ਦਲ? ਪਰ ਜਦੋਂ 1996 ਦੀ ਹਵਾਲਾ ਦਿੰਦੇ ਨੇ ਤੇ ਇਹਦਾ ਮਤਲਬ ਹੈ ਕਿ ਸੁਨੀਲ ਜਾਖੜ ਚਾਹੁੰਦੇ ਨੇ ਕਿ ਉਹ ਅਕਾਲੀ ਦਲ ਜਿਹੜਾ 1996 ਦੇ ਵਿੱਚ ਹੀ ਉਹਨਾਂ ਦੇ ਨਾਲ ਗੱਠਜੋੜ ਰਿਹਾ, ਉਸ ਤੋਂ ਬਾਅਦ 97 ਦੇ ਵਿੱਚ ਸਾਂਝੀ ਸਰਕਾਰ ਬਣਾਈ, ਫਿਰ 7 ਤੋਂ ਲੈ ਕੇ 17 ਤੱਕ ਸਰਕਾਰ ਬਣਾਈ, ਫਿਰ ਸੈਂਟਰ ਦੇ ਵਿੱਚ ਵਜ਼ੀਰੀਆਂ ਵੀ ਅਕਾਲੀ ਦਲ ਨੂੰ ਮਿਲੀਆਂ ਆਈਆਂ, ਤੇ ਸ਼ਾਇਦ ਉਸ ਅਕਾਲੀ ਦਲ ਦੀ ਗੱਲ ਕਰ ਰਹੇ ਨੇ। ਪਰ ਫਿਲਹਾਲ ਉਹਨਾਂ ਨੇ ਇੱਕ ਵਾਰ ਫਿਰ ਵਕਾਲਤ ਕੀਤੀ ਆ ਕਿ ਪੰਜਾਬੀਅਤ ਦੀ ਖਾਤਰ ਸੂਬੇ ਅੰਦਰ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਮੁੜ ਤੋਂ ਗੱਠਜੋੜ ਹੋਣਾ ਬੜਾ ਜ਼ਰੂਰੀ ਹੈ। ਦੇਖਦੇ ਇਸ ਮਸਲੇ ਦੇ ਵਿੱਚ ਪੰਜਾਬ ਦੀ ਸਿਆਸਤ ਕੀ ਰੁਖ ਅਖਤਿਆਰ ਕਰਦੀ ਹੈ, ਸ਼੍ਰੋਮਣੀ ਅਕਾਲੀ ਦਲ ਇਸ ਮਸਲੇ ਦੇ ਵਿੱਚ ਕੀ ਆਪਣਾ ਜਵਾਬ ਦਿੰਦੇ ਨੇ ਤੇ ਜਿਹੜੀ ਇਹ ਵਕਾਲਤ ਕੀਤੀ ਹੈ ਸੁਨੀਲ ਜਾਖੜ ਵੱਲੋਂ, ਉਹਨੂੰ ਲੈ ਕੇ ਕਾਂਗਰਸ ਪਾਰਟੀ ਜਾਂ ਫਿਰ ਸੂਬੇ ਦੀ aam aadmi party ਕਿਹੋ ਜਿਹਾ ਆਪਣਾ ਪੱਖ ਦਿੰਦੀ ਹੈ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।